ਸਤਨਾਬ ਸਿਰੇ ਵਾਹੇ ਗੁਰ ਸਾਹਿਬ ਜੀ ਸੋਰਠ ਮਹੱਨਾ ਪੰਜਵਾ ਰਾਜਨ ਬਹਿ ਰਾਜਾ ਉਰਜਾਇੋ ਮਾਨਨ ਮਹਿ ਅਬਮਾਨੀ ਲੋਪਣ ਮਹਿ ਲੋਬੀ ਲੋਬਾਇੋ ਤੋ ਹਰ ਰੰਗ ਅਰਚੇ ਗਿਆਨੀ ਅਰਾਜਨ ਬਹਿ ਰਾਜਾ ਉਰ ਜਾਏ ਹੋ ਨਾਨਨ ਮਹਿ ਅਬਮਾਨੀ ਲੋਭਨ ਬਹਿ ਲੋਪੀ ਲੋਭਾਇ ਜੋ ਹਰ ਰੰਗ ਰਚੇ ਗਿਆਨੀ ਹਰ ਜਾਣ ਕਉ ਇਹ ਸੁਹਾਵੇ ਵੇਖ ਨਿਕਟ ਕਾਰ ਸੇਵਾ ਸਤ ਗੁਰ ਆਰ ਕੀਰਤਨ ਹੀ ਤ੍ਰੇਪਤਾਵ ਰਹਾ ਅਨਲਨਸਿਆ ਅਵਲੇ ਲਪਟਾਇਆ ਓ ਮਨ ਓ ਮ ਪਿਆਰੀ ਖੇਰ ਸੰਗ ਬਾਰਕ ਹੈ ਲੈਨਾ ਪਰਾਵ ਸੰਤ ਐਸੇ ਹਿਤ ਕਾਰੇ ਬਿਦਿਆ ਮਹਿ ਬਿਦਵੰ ਸੀ ਰਚਿਆ ਨਾਨਕ ਦੇਖ ਸੁਖ ਪਾਵਹਿ ਜੈਸੇ ਰਸਨਾ ਸਾਦ ਲੁਬਾਨੀ ਜੋ ਹਰ ਜਾਨ ਹਾਰ ਗੁਣ ਗਾਵਹਿ ਜੈਸੇ ਭੁਖ ਤੈਸੀ ਕਾਪੂਰਕ ਸਗਲ ਕਟਾ ਕਾ ਸੁਮੇ ਨਾਨਕ ਪਿਆਸ ਲੱਗੀ ਦਰਸਨ ਕੀ ਪ੍ਰਾਪ ਮਿਲਿਆ ਅੰਤਰ ਜਾਨੇ ਜੈਸੇ ਭੁੱਖ ਤੈਸੀ ਕਾ ਪੂਰਕ ਸਾਗਨ ਟਟਾ ਕਾ ਸੁਮੇ ਨਾਨਕ ਪਿਆਸ ਲੱਕੇ ਦਰਸ਼ਨ ਕੀ ਰਾਬ ਮਿਲਿਆ ਅੰਤਰ ਜਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ